ਟੀਨੂ ਵੀਰਾ ਤੇ ਇਹ ਵੀਰੇ ਹੁਣੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਟੀਨੂ ਵੀਰੇ ਹੁਣੀ ਸਾਨੂੰ ਫੋਨ ਕਰ ਰਹੇ ਸੀਗੇ। ਇੱਥੇ ਅਸੀਂ ਸ਼ਮਸ਼ਾਨ ਘਾਟ ਦੇ ਬਾਹਰ ਖੜੇ ਆ ਫਗਵਾੜੇ। ਇੱਥੇ ਇੱਕ ਬਜ਼ੁਰਗ ਪਿਆ ਵਿਚਾਰਾ, ਪਤਾ ਨਹੀਂ ਸਾਰੀ ਉਮਰ ਉਹਨੇ ਕਿੱਥੇ ਕਿੱਥੇ ਕਿੰਨਾ ਕੰਮ ਕੀਤਾ ਹੋਊ, ਕਿੰਨਾ ਖੂਨ ਪਸੀਨਾ ਬਹਾਇਆ ਹੋਊ, ਆਪਣੇ ਬੱਚਿਆਂ ਨੂੰ ਪਾਲਿਆ ਹੋਊ, ਪੜ੍ਹਾਇਆ ਲਿਖਾਇਆ ਹੋਊ, ਪਰ ਅੱਜ ਉਹ ਬਜ਼ੁਰਗ ਇੱਕ ਲਵਾਰਸ ਹਾਲਤ ਦੇ ਵਿੱਚ ਇੱਥੇ ਪਿਆ ਤੇ ਇੱਥੇ ਨਗਨ ਅਵਸਥਾ 'ਚ ਸੀ ਪਹਿਲਾਂ, ਹਨਾ, ਕੱਪੜੇ ਵੀ ਹੈ ਨਹੀਂ ਸੀ ਕਹਿੰਦੇ ਤਨ ਤੇ।
ਔਰ ਪਾਣੀ ਦੇ ਵਿੱਚ ਪਏ ਹੋਏ।
ਆ ਜਾਓ ਇੱਧਰ ਨੂੰ। ਪਾਣੀ ਦੇ ਵਿੱਚ ਪਏ ਸੀ ਇੱਥੇ, ਕਿਉਂਕਿ ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਤੁਹਾਨੂੰ ਪਤਾ ਮੀਂਹ ਪੈ ਰਿਹਾ ਸੀ, ਵੱਧ ਹੀ ਹੋ ਗਏ ਦਿਨ, ਤੇ ਇਹ ਮੀਂਹ ਵਾਲੇ ਦਿਨ ਵੀ ਇੱਥੇ ਪਾਣੀ 'ਚ ਹੀ ਗੁਜ਼ਾਰ ਰਹੇ ਸੀ। ਇਹ ਟੀਨੂ ਵੀਰੇ ਉਹਨਾਂ ਨੇ, ਬਬਲੇ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਭੇਜੀ, ਇਹਨਾਂ ਨੇ ਚੱਕ ਕੇ ਇੱਥੇ ਸ਼ਮਸ਼ਾਨ ਘਾਟ ਦੇ ਬਾਹਰ ਬਾਪੂ ਜੀ ਨੂੰ ਪਾਇਆ, ਮਾੜੇ ਮੋਟੇ ਕੱਪੜੇ ਚੇਂਜ ਕਰਾਏ। ਤੇ ਸਾਡੇ ਨਾਲ ਕਰਨੈਲ ਵੀਰੇ ਹੁਣੀ ਵੀ ਸਾਡੇ ਟੀਮ ਦੇ ਮੈਂਬਰ ਆ ਫਗਵਾੜੇ ਤੋਂ। ਪਰ ਬਾਪੂ ਜੀ ਨੂੰ ਆਪਾਂ ਪੁੱਛਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ ਕੀ ਨਾਂ ਤੁਹਾਡਾ?
ਬਹੁਤ ਵਧੀਆ।
ਨਾਮ ਕੀ ਆ ਤੁਹਾਡਾ? ਮਾਸਕ ਦਿਓ।
ਉਹ ਵਧੀਆ ਮੇਰਾ ਪਾਰ ਗਿਆ
ਨਾਮ ਕੀ ਆ ਤੁਹਾਡਾ? ਨਾਮ ਕੀ ਆ?
ਦਰਸ਼ਨ।
ਦਰਸ਼ਨ ਲਾਲ।
ਹਾਂਜੀ।
ਠੀਕ ਹੈ ਬਾਪੂ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਫਗਵਾੜੇ।
ਫਗਵਾੜੇ ਕਿਹੜਾ ਮਹੱਲਾ?
ਮਹੱਲੇ ਦਾ ਮੈਨੂੰ ਚੇਤਾ ਨਹੀਂ ਰਿਹਾ।
ਬੱਚੇ ਕਿੰਨੇ ਆ ਤੁਹਾਡੇ ਬੱਚੇ?
ਬੱਚਾ ਮੇਰੇ ਕੋਲ ਨਹੀਂ।
ਠੀਕ ਹੈ, ਭੈਣ ਭਰਾ?
ਭਰਾ ਦਾ ਇੱਕ ਛੇ ਸੀ।
ਛੇ ਭਰਾ।
ਹਾਂ।
ਠੀਕ ਆ। ਹੁਣ ਘਰ ਕਿੱਥੇ ਆ ਤੁਹਾਡਾ ਘਰ?
ਉੱਥੇ ਹੀ ਬਸ ਸਭ ਰੱਬ ਦੇ ਸਭ ਕੇ ਰੱਬ ਦੇ ਘਰ ਚਲੇ ਗਏ।
ਕਿੱਥੇ ਹੀ? ਨਹੀਂ, ਘਰ ਕਿੱਥੇ ਸੀ ਤੁਹਾਡਾ?
ਮੈਂ ਕਿੱਥੇ ਦੱਸਾਂ, ਉੱਥੇ ਉਹ ਉਹ ਫਗਵਾੜੇ ਦੇ ਕੋਲ ਤੁਸੀਂ ਉੱਚਾ ਪਿੰਡ ਭਾਣੋ ਕੀ ਠੱਕਰ ਕੀ ਸਭ ਜਾਣਦੇ ਹੋਣੇ ਆ।
ਠੱਕਰ ਕੀ ਪਿੰਡ ਆ ਤੁਹਾਡਾ?
ਹਾਂ, ਨਹੀਂ ਘਰੇ ਤਾਂ ਸਾਡਾ ਫਗਵਾੜੇ ਹੀ ਹੈ।
ਹਾਂ, ਫਗਵਾੜੇ ਕਿੱਥੇ?
ਮੈਨੂੰ ਨਹੀਂ ਹੁਣ ਚੇਤਾ ਰਿਹਾ,
ਚੇਤਾ ਨਹੀਂ?
ਮੈਨੂੰ ਚੇਤੇ ਭੁੱਲ ਗਿਆ।
ਚੇਤਾ ਭੁੱਲ ਗਿਆ ਬਾਪੂ। ਕੋਈ ਨਾ ਬਾਪੂ, ਉੱਠ ਕੇ ਬੈਠੋ ਬਾਪੂ ਜੀ। ਨਾਮ ਪਵਾਤ। ਹਾਂਜੀ, ਤੁਹਾਡਾ ਨਾਂ ਕੀ ਹੈ? ਦਰਸ਼ਨ ਲਾਲ।
ਦੱਸਣਾ
ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਸ਼ੰਕਰ ਦਾਸ।
ਹੈ
ਸ਼ੰਕਰ ਦਾਸ।
ਸ਼ੰਕਰ ਦਾਸ।
ਹਮ।
ਤੇ ਛੇ ਭਰਾ ਵਾਂ ਤੁਸੀਂ?
ਆਹ,
ਠੀਕ ਹੈ ਬਾਪੂ, ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਜ਼ਿਮੀਂਦਾਰ।
ਖੇਤੀਬਾੜੀ ਕਰਦੇ ਸੀ? ਹੈਂ, ਆਪਦੀ ਜ਼ਮੀਨ ਜਾਇਦਾਦ ਸੀਗੀ?
ਹਮ। ਹਾਂਜੀ।
ਆਪਦੀ ਜ਼ਮੀਨ?
ਜ਼ਮੀਨ ਜਾਇਦਾਦ ਆਪਦੀ ਸੀ? ਜ਼ਮੀਨ ਆਪਦੀ ਸੀ?
ਸਾਡੇ ਤਾਂ ਨਹੀਂ ਸੀ, ਐਵੇਂ ਮੈਂ ਝੂਠ ਬੋਲੀ।
ਅੱਛਾ।
ਆ ਇੱਧਰ ਜਦੋਂ ਆਏ ਸੀ, ਉਹ ਪੌਲੀ ਤੇ ਲਈ ਸੀ।
ਅੱਛਾ, ਕਿੱਥੋਂ ਆਏ ਸੀ ਤੁਸੀਂ?
ਲਾਲਪੁਰ ਦੇ ਜਦੋਂ ਜੀ ਪਰ।
ਲੈਲਪੁਰ ਤੋਂ ਕਿੱਥੋਂ, ਪਾਕਿਸਤਾਨ ਚੋਂ?
ਹਾਂ।
ਪਾਕਿਸਤਾਨ ਚੋਂ ਕਿੱਥੋਂ ਆਏ ਸੀ?
ਪਾਕਿਸਤਾਨ ਤੋਂ, ਲਾਲਪੁਰ ਤੋਂ।
ਲੈਲਪੁਰ ਤੋਂ ਆਏ ਸੀ। ਕਿਹੜਾ ਚੱਕ ਸੀ ਤੁਹਾਡਾ ਉੱਥੇ?
ਮੈਨੂੰ ਤਾਂ ਜੀ ਚੱਕ ਚੁੱਕ ਯਾਦ ਨਹੀਂ, ਵੈਸੇ ਮੈਂ ਉਦੋਂ ਸੱਤਾਂ ਕੁ ਸਾਲਾਂ ਦਾ ਸੀ।
ਤੁਸੀਂ ਸੱਤਾਂ ਸਾਲਾਂ ਦੇ ਸੀ ਉਦੋਂ ਜਦੋਂ ਪਾਕਿਸਤਾਨ ਬਣਿਆ?
ਅੱਠਵਾਂ ਸਾਲ ਦਾ ਸੀ ਜਦੋਂ ਪਾਕਿਸਤਾਨ ਬਣਿਆ।
ਉਦੋਂ ਅੱਠਵਾਂ ਸਾਲ ਲੱਗਿਆ ਸੀ ਤੁਹਾਨੂੰ?
ਹਾਂ, ਹਾਂਜੀ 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 ਹਾਂਜੀ। ਮੈਂ ਤਾਂ ਸੌ ਤੋਂ ਉੱਤੇ ਹੋ ਗਈ ਉਮਰ।
ਪਝੱਤਰ ਬਾਪੂ ਜੀ, ਅਠੱਤਰ ਸਾਲ ਤਾਂ ਆਜ਼ਾਦ ਹੋਇਆਂ ਨੂੰ ਹੋ ਗਏ, ਅਠੱਤਰ ਸਾਲ, ਤੇ ਤੁਹਾਨੂੰ ਅੱਠ ਸਾਲ ਦੇ ਤੁਸੀਂ ਸੀ ਉਦੋਂ, ਮੰਨ ਲਓ ਨੱਬੇ ਸਾਲ ਦੇ ਨੇੜੇ ਉਮਰ ਆ ਤੁਹਾਡੀ।
ਅੱਛਾ ਜੀ।
ਤੁਹਾਡੀ ਉਮਰ ਨੱਬੇ ਸਾਲ ਆ? ਤੁਹਾਡੀ ਉਮਰ ਨੱਬੇ ਸਾਲ ਹੋਊ, ਨੱਬੇ ਸਾਲ।
ਤੇ ਤੇ ਅੰਗਰੇਜ਼ੀ ਸਾਲ ਕਹਿੰਦੇ ਆ।
ਹਾਂ, ਕਿਹੜੇ ਸੰਨ ਚ ਹੋਇਆ ਸੀ ਜਨਮ?
ਜਨਮ ਜਨਮ ਹੋਇਆ ਸੀ ਪੰਜ ਸੌ ਤੀਹ ਚੱਕ ਨਾਰਗਵਾਲ।
ਹੈ?
ਪੰਜ ਸੌ ਤੀਹ ਚੱਕ ਨਾਰਗਵਾਲ।
ਪੰਜ ਸੌ ਤੀਹ ਚੱਕ ਨਾਰੰਗ।
ਪੰਜ ਸੌ ਤੀਹ ਚੱਕ ਨਾਰੰਗਵਾਲ।
ਨਾਰਗਵਾਲ। ਹਾਂਜੀ।
ਉੱਥੇ ਜਨਮ ਹੋਇਆ ਸੀ ਤੁਹਾਡਾ?
ਹਾਂਜੀ।
ਠੀਕ ਆ। ਤੁਹਾਡੇ ਪਿਤਾ ਜੀ ਤੇ ਖੇਤੀਬਾੜੀ ਕਰਦੇ ਸੀ?
ਉਹ ਵੀ ਖੇਤੀਬਾੜੀ
ਠੀਕ ਆ। ਪੰਜ ਸੌ ਤੀਹ ਚੱਕ ਨਾਰੰਗਵਾਲ ਚ ਹੈ।
ਹਾਂਜੀ।
ਠੀਕ ਆ ਬਾਪੂ ਜੀ। ਤੇ ਤੁਹਾਡੇ ਚਾਚੇ ਤਾਏ ਕਿੰਨੇ ਸੀ?
ਚਾਚੇ ਦਾ ਤਾਂ ਦੋ ਹੀ ਭਰਾ ਸੀ।
ਪਾਕਿਸਤਾਨ ਤੋਂ ਆ ਕੇ ਫਿਰ ਇੱਥੇ ਕਿੱਥੇ ਜ਼ਮੀਨ ਲਾਟ ਹੋਈ ਸੀ ਤੁਹਾਨੂੰ ਪੰਜਾਬ 'ਚ?
ਹਾਂ, ਰਾਣੀ ਰਾਤ ਹੋਈ ਨਹੀਂ ਸਾਨੂੰ ਤਾਂ।
ਅੱਛਾ, ਪੰਜਾਬ 'ਚ ਆ ਕੇ ਮਿਲੀ ਹੋਈ ਨਹੀਂ ਜ਼ਮੀਨ। ਠੀਕ ਆ। ਤੇ ਇੱਥੇ ਆ ਕੇ ਕੀ ਕੰਮ ਕੀਤਾ ਪੰਜਾਬ 'ਚ?
ਜ਼ੂਮ ਕਰ ਉੱਪਰਲਾ ਕੈਮਰਾ, ਜ਼ੂਮ ਕਰ ਉੱਪਰਲਾ ਕੈਮਰਾ ਰੋਂਗ ਨਾ। ਜ਼ਿਆਦਾ ਨਹੀਂ, ਥੋੜਾ ਥੋੜਾ ਬਸ।
ਖੇਤੀਬਾੜੀ ਉਹ ਕਰੀ ਆ। ਕਿਹੜੇ ਪਿੰਡ ਕਰਦੇ ਸੀ?
ਪਿੰਡ ਦਾ ਹੁਣ ਦੱਸਿਆ ਉਹ ਹਾਂ ਸੀ
ਹੈ?
ਪਿੰਡ ਸੀ ਉਹ ਨਸ਼ਾ ਤੁਹਾਨੂੰ ਬਾਹਮਣਾ ਦਾ।
ਨੱਥੇਵਾਲ?
ਹਾਂਜੀ।
ਨੱਥੇਵਾਲ ਪਿੰਡ ਬਾਹਮਣਾ ਦਾ ਕਿਵੇਂ?
ਆਪਣਾ ਦਾ ਹੀ ਸੀ।
ਨੱਥੇਵਾਲ ਪਿੰਡ ਇੱਥੇ ਕਿੱਥੇ ਪੈਂਦਾ? ਨੱਥੇਵਾਲ ਪਿੰਡ ਕਿਹੜੇ ਜ਼ਿਲ੍ਹੇ 'ਚ?
ਉਹਦਾ
ਕਪੂਰਥਲੇ 'ਚ ਪੈਂਦਾ ਨੱਥੇ ਵਾਲਾ, ਕਪੂਰਥਲੇ 'ਚ ਪੈਂਦਾ।
ਜੰਡਿਆਲੇ ਵੱਲ ਆ।
ਮੈਂ ਉਹਦਾ ਪੂਰਾ ਬਾਪੂ ਬਾਪੂ ਸਤਿ ਸ੍ਰੀ ਅਕਾਲ।
ਉਹੀ ਆ, ਪਹਿਲਾਂ ਵੀ ਇਹਨਾਂ ਨੇ ਦੱਸਿਆ ਜੰਡਿਆਲੇ ਵੱਲ ਆ।
ਨੱਥੇ ਵਾਲ ਪਿੰਡ ਹੈਗਾ ਜੀ ਇੱਥੇ ਕਪੂਰਥਲੇ ਜੰਡਿਆਲੇ ਕੋਲੇ, ਜੰਡਿਆਲੇ ਕੋਲੇ ਉਹਦੇ ਕੋਲੇ ਨੱਥੇ ਵਾਲ ਪਿੰਡ ਆ।
ਹਾਂ ਤਾਂ ਜੰਡਿਆਲੇ ਵਾਲੇ ਆ ਜੀ, ਜੰਡਿਆਲੇ ਵੱਲ।
ਅੱਛਾ, ਉਹ ਪਿੰਡ ਆ ਤੇਰਾ ਸਰਹਾਲੀ, ਸਰਹਾਲਾ, ਸਰਹਾਲੀ।
ਆਵਾਜ਼ ਚੈੱਕ ਕਰ ਲੈ ਸੁੱਖ, ਆਵਾਜ਼ ਚੈੱਕ ਕਰ ਲੈ ਭੈਣ, ਖੜਦੇ ਹੁੰਦੇ ਆ ਕੀ ਕਰ ਜਾਣਾ ਤੂੰ ਖੜ ਕੇ।
ਨਿਕਲੇ ਲਿਹਾਜ਼ ਬਾਪੂ, ਲਿਹਾਜ਼ ਨਿਕਲੇ ਆਪਣਾ ਨੀ। ਚੱਲੀਏ ਫਿਰ, ਗੇੜਾ ਗੂੜਾ ਦੇ ਕੇ ਆਈਏ ਪਿੰਡ। ਉਹ ਤੇ ਗੱਡੀ ਖੜੀ ਹੋਣੀ, ਚੱਲਦੇ ਆ।
ਉਧਰ
ਓ ਮੈਂ ਤੇਰਾ ਪੁੱਤ ਆ ਬਾਪੂ, ਪੁੱਤ।
ਨੱਥੇਵਾਲ ਤੋਂ ਜੀ ਮੈਂ ਫੋਟੋਆਂ ਭੇਜੀਆਂ ਸੀ।
ਚੱਲੀਏ? ਕੋਈ ਨਾ ਫਿਰ ਮੇਰੇ ਮੇਰੇ ਘਰੇ ਰਹਿ ਪਈ, ਮੇਰਾ ਘਰ ਵੀ ਉਹ ਤੋਂ ਨੇੜੇ ਹੀ ਆ। ਮੇਰਾ ਪਿੰਡ ਹਸਨਪੁਰ ਆ, ਹਸਨਪੁਰ
ਨਹੀਂ, ਮੈਂ ਸੁਣਿਆ ਜ਼ਰੂਰ ਹੈ, ਦੇਖਿਆ ਨਹੀਂ।
ਸੁਣਿਆ ਨਾ? ਕੋਈ ਨਾ, ਅੱਜ ਦਿਖਾਉਣੇ ਆ ਤੈਨੂੰ, ਚੱਲ ਫਿਰ ਚੱਲੀਏ। ਹੋ ਖੜਾ। ਸਾਡੀ ਬੇਨਤੀ ਹੈ ਜੀ ਭੈਣਾਂ ਤੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਜੇ ਵੀਰ ਹੋਣਾ ਨੇ ਉਪਰਾਲਾ ਕੀਤਾ, ਇਹ ਉਪਰਾਲੇ ਨੂੰ ਤਾਂ ਹੀ ਨੂਰ ਪਊਗਾ ਜੇ ਇਹ ਉਪਰਾਲਾ ਨੇਪਰੇ ਚੜ੍ਹ ਜੇ। ਨੇਪਰੇ ਤਾਂ ਹੀ ਚੜੂਗਾ ਜੇ ਬਾਪੂ ਦਰਸ਼ਨ ਲਾਲ ਦਾ ਕੋਈ ਆਪਣਾ ਮਿਲ ਜੇ, ਬਾਪੂ ਦਾ ਕੋਈ ਭਰਾ, ਕੋਈ ਭਤੀਜਾ, ਕੋਈ ਭਤੀਜੀ, ਕੋਈ ਭਾਣਜੀ, ਕੋਈ ਮਾਮੇ ਦਾ ਪੁੱਤ, ਕੋਈ ਮਾਸੀ ਦਾ ਪੁੱਤ।
ਹੁਣ ਕੋਈ ਨਹੀਂ ਉਹਨਾਂ ਦੇ ਹੁੰਦਾ ਤਾਂ ਮੈਂ ਮੈਂ ਕਹਿੰਦਾ ਤੈਨੂੰ
ਬਾਪੂ ਭਤੀਜੇ ਤਾਂ ਹੋਣਗੇ, ਭਤੀਜੀਆਂ, ਭਤੀਜੇ, ਭਾਣਜੇ, ਭਾਣਜੀਆਂ। ਇੰਨਾ ਸਾਲ ਕਿੰਨਾ ਕੋਲ ਰਿਹਾ, ਕਿੱਥੇ ਰਿਹਾ ਫਿਰ? ਜਦੋਂ ਤੇਰੇ ਹੱਥ ਪੈਰ ਚੱਲਦੇ ਸੀ ਉਦੋਂ ਤੇ ਤੋਂ ਕੰਮ ਲਈ ਗਏ।
ਆਵਾਜ਼ ਵੀ ਸਹੀ ਹੁੰਦਾ ਉਹ ਗਿਆ ਬਲੈਕ ਸਹੀ ਆ, ਥੋੜੀ ਬਲੈਕ ਜਿਹੀ ਹੁੰਦੀ।
ਫਿਰ ਫਗਵਾੜਾ ਆਉਂਦਾ ਸੀ। ਚੱਲ ਹੋ ਖੜਾ ਬਾਪੂ, ਅੱਜ ਆਪਣਾ ਬਾਪੂ ਦੇ ਨਾਲ। ਅੱਜ ਫਗਵਾੜੇ ਸ਼ਹਿਰ ਤੋਂ ਬਾਪੂ ਦਰਸ਼ਨ ਲਾਲ ਦੀ ਸੇਵਾ ਮਿਲੀ ਆ। ਬਾਪੂ ਪਾਕਿਸਤਾਨ ਦਾ ਜੰਮਿਆ ਹੋਇਆ, ਕਹਿੰਦਾ ਮੈਂ ਅੱਠ ਅੱਠਵਾਂ ਸਾਲ ਲੱਗਿਆ ਸੀ ਮੈਨੂੰ ਜਦੋਂ ਪਾਕਿਸਤਾਨ ਚੋਂ ਮੈਂ ਆਇਆ ਸੀ। ਨੱਬੇ ਸਾਲ ਤੋਂ ਪਲੱਸ ਉਮਰ ਆ ਬਾਪੂ ਦੀ। ਉੱਥੇ ਬਾਪੂ ਨੇ ਦੱਸਿਆ ਚੱਕ ਕਿਹੜਾ ਚੱਕ ਸੀ ਬਾਪੂ ਪਾਕਿਸਤਾਨ ਚ, ਕਿਹੜਾ ਚੱਕ ਸੀ? ਹਾਂ, ਪਿੰਡ ਦਾ ਕੀ ਨਾਂ ਸੀ ਉੱਥੇ? ਹਾਂ, ਨੱਥੇਵਾਲ। ਨਹੀਂ, ਇੱਥੇ ਤਾਂ ਨੱਥੇਵਾਲਾ, ਉੱਥੇ ਪਾਕਿਸਤਾਨ ਚ ਕਿਹੜਾ ਪਿੰਡ ਸੀ?
ਹੈਲੋ ਹੈਲੋ ਹੈਲੋ। ਅੱਛਾ, ਚੱਲ ਉਹ ਖੜਾ ਫਿਰ ਬਾਪੂ। ਬੋਲੇ ਸੋ ਨਿਹਾਲ। ਚੱਕਦੇ ਆ ਸਮਾਨ, ਚੱਕਦੇ ਆ, ਚੱਕਦੇ ਆ, ਚੱਕਦੇ ਆ। ਬਾਪੂ ਜੀ ਦੇ ਮੈਂ ਕੰਮ ਤੇ ਉਹਨਾਂ ਕੰਮ ਕਰਦੇ ਆ। ਇਹਨਾਂ ਦੇ ਜਿਹੜੇ ਕੱਪੜੇ ਪਹਿਲਾਂ ਲਾਏ ਲਾਏ ਹੋਏ ਉਹ ਚਾਹੀਦੇ ਆ ਬਸ ਆਪਾਂ ਨੂੰ। ਦੇਖੋ, ਬੜਾ ਦੁੱਖ ਲੱਗਦਾ ਜਦੋਂ ਅਸੀਂ ਆਪਣੇ ਬਜ਼ੁਰਗਾਂ ਨੂੰ ਏਦਾਂ ਰੁਲਦਿਆਂ ਨੂੰ ਲੈ ਕੇ ਜਾਂਦੇ ਹਾਂ। ਕੋਈ ਲਵਾਰਸ, ਕੋਈ ਅਪਾਹਜ, ਕੋਈ ਲੂਲਾ ਲੰਗੜਾ ਕੋਈ ਹੋਵੇ ਤਾਂ ਮੰਨੀਏ, ਜਾਂ ਕੋਈ ਪ੍ਰਵਾਸੀ, ਕੋਈ ਪਰਦੇਸੀ ਹੋਵੇ ਉਹ ਤਾਂ ਮੰਨੀਏ ਵੀ ਇੱਥੇ ਕੋਈ ਹੈ ਨਹੀਂ ਸੀ ਇਹਦਾ ਤੇ ਰੁਲ ਗਿਆ। ਇਹੋ ਜਿਹੇ ਬਜ਼ੁਰਗ ਜਿਨ੍ਹਾਂ ਨੇ ਜ਼ਿੰਦਗੀ ਦਾ ਇਹ ਗੋਲਡਨ ਸਮਾਂ ਆਪਣਿਆਂ ਦੇ ਵਿੱਚ ਬਤੀਤ ਕਰਨਾ ਸੀ, ਆਪਣਿਆਂ ਦੇ ਨਾਲ ਬਤੀਤ ਕਰਨਾ ਸੀ, ਇਹ ਅੱਜ ਰੋਲ ਰਹੇ ਨੇ। ਬਾਪੂ ਨੱਬੇ ਸਾਲ ਦੇ ਕਰੀਬ ਉਮਰ ਆ, ਇਹ ਨੱਬੇ ਸਾਲਾਂ ਤੇ ਸੜਕਾਂ ਤੇ ਥੋੜੀ ਰੁਲਦਾ ਸੀ, ਇਹ ਤਾਂ ਹੁਣ ਹੀ ਕਿਤੇ ਆਇਆ ਸੜਕਾਂ ਤੇ ਵਿਚਾਰਾ। ਪਹਿਲਾਂ ਤਾਂ ਕਿਤੇ ਘਰੇ ਹੀ ਰਹਿੰਦਾ ਸੀ ਇਹ। ਉਹ ਘਰ ਦੇ ਕਿੱਥੇ ਗਏ, ਉਹ ਕੌਣ ਸੀ, ਇਹ ਸਾਰੀ ਜਾਣਕਾਰੀ ਆਪਾਂ ਨੂੰ ਤਾਂ ਹੀ ਮਿਲ ਸਕਦੀ ਆ ਜੇ ਬਾਪ ਆ ਲਓ ਬਾਪੂ ਜੀ, ਪਾਣੀ ਪੀ ਲਓ।
ਮਾੜਾ ਜਿਹਾ ਜ਼ੂਮ ਕਰੀ, ਬਲਰ ਜੀ ਆਉਂਦੀ ਹੈ।
ਹਾਂ, ਲੀੜੇ ਮੈਂ ਲੈ ਲੈਣਾ। ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ।
ਮਾੜਾ ਜਿਹਾ ਜ਼ੂਮ ਕਰ।
ਭਾਈ ਭਾਈ ਆ ਲਓ ਪਾਣੀ ਲਓ।
ਇਹ ਵੀਰੇ ਉਹਨਾਂ ਦਾ, ਟੀਨੂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਟੀਨੂ ਵੀਰਾ ਹੋ ਕੇ ਆਪ ਦੀ ਸਮੱਸਿਆ ਜਾਂ ਫਿਜ਼ੀਕਲੀ ਬਾਰੇ ਇਸ ਸਮੱਸਿਆ ਨੂੰ ਸਮੱਸਿਆ ਨਹੀਂ ਸਮਝਦੇ, ਸਾਡੇ ਨਾਲ ਪਹਿਲਾਂ ਵੀ ਜੁੜੇ ਹੋਏ ਨੇ, ਸਾਡੇ ਸੇਵਾ ਦੇ ਨਾਲ ਵੀਰੇ ਹੁਣੀ ਜੁੜ ਕੇ ਸੇਵਾ ਕਰਦੇ ਨੇ, ਮੈਂਬਰ ਨੇ ਫਗਵਾੜੇ ਸ਼ਹਿਰ ਤੋਂ। ਕਰਨੈਲ ਸਿੰਘ ਵੀਰਾ ਵੀ ਮੈਂਬਰ ਆ, ਟੀਨੂ ਵੀਰੇ ਹੁਣੀ ਵੀ ਮੈਂਬਰ ਆ ਸਾਡੇ ਨਾਲ। ਤੇ ਇਹ ਵੀਰਾ
ਸੰਸਥਾ ਵਾਲੇ ਆਏ ਆ।
ਜਿਹੜੀ ਅੱਜ ਇਹ ਬਾਪੂ ਦੀ ਸੇਵਾ ਕਰ ਰਹੇ ਨੇ, ਸਾਡੇ ਨਾਲ ਭੇਜ ਰਹੇ ਨੇ, ਇਹ ਤਾਂ ਹੀ ਸਫਲ ਹੋਣੀ ਹੈ ਜੀ ਜੇ ਤੁਸੀਂ ਵੀ ਸਾਥ ਦੇਵੋ। ਤੁਹਾਡਾ ਸਾਥ ਇੰਨਾ ਕੀ ਚਾਹੀਦਾ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਬਾਪੂ ਨੂੰ ਕੋਈ ਪਹਿਚਾਣ ਰਿਹਾ ਵਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਬਸ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮਹਾਰਾਜ ਕਿਰਪਾ ਕਰਨ। ਫਗਵਾੜੇ ਸ਼ਹਿਰ ਦੇ ਵਿੱਚ ਇਹ ਕਿਹੜਾ ਰੋਡ ਵੱਜਦਾ ਜੀ?
ਬੰਗਾ ਰੋਡ, ਬੰਗਾ ਰੋਡ ਪੈਂਦਾ ਜੀ।
ਬੰਗਾ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਦੇ ਬਾਹਰ ਅਸੀਂ ਖੜੇ ਆ ਜੀ। ਤੇ ਤੁਸੀਂ ਸਾਰੇ ਜ਼ਰੂਰ ਸਾਡੇ ਇਸ ਉਪਰਾਲੇ 'ਚ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਵੀ ਬਹੁਤ ਜ਼ਿਆਦਾ ਵਾ।
ਇੱਥੇ ਪੂਰਾ ਪਾਣੀ ਸੀਗਾ ਜੀ ਉਸ ਦਿਨ, ਨਗਨ ਅਵਸਥਾ 'ਚ ਬਿਲਕੁਲ ਪਾਣੀ 'ਚ ਪਏ ਸੀ ਜੀ।
ਅੱਛਾ ਜੀ,
ਹਾਂਜੀ, ਪਾਈ ਭਾਈ ਪਾਈ ਵੀ ਸੀ ਵੀਡੀਓ।
ਬਾਈ ਚਲੋ ਤੁਸੀਂ ਇਨਸਾਨੀਅਤ ਦਿਖਾਉਂਦੇ ਹੋਏ। ਹਾਂ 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 ਵੀਰੇ, ਇਹ ਬਹੁਤ ਵਧੀਆ ਸਿੰਗਰ ਨੇ, ਬਹੁਤ ਵਧੀਆ ਵੀਰੇ ਹੁਣੀ ਜਗਰਾਤੇ ਲਾਉਂਦੇ ਨੇ, ਬਹੁਤ ਵਧੀਆ ਸਿੰਗਰ ਨੇ, ਬਹੁਤ ਚੰਗੇ ਇਨਸਾਨ ਵੀ ਨੇ। ਅੱਜ ਕੱਲ ਬਾਕੀ ਸਾਰੇ ਅਹੁਦੇਦਾਰੀਆਂ ਜਾਂ ਜੋ ਵੀ ਸਾਡੇ 'ਚ ਕਲਾ ਹੈ, ਉਹ ਸਾਰੀਆਂ ਤਾਂ ਹੀ ਮਾਇਨੇ ਰੱਖਦੀਆਂ ਜੇ ਅਸੀਂ ਚੰਗੇ ਇਨਸਾਨ ਵੀ ਹਾਂ। ਤੇ ਚੰਗੇ ਇਨਸਾਨ ਹੋਣ ਦੀ ਫਰਕ ਇਹੀ ਆ, ਜਦੋਂ ਆਪਾਂ ਕਿਸੇ ਹੋਰ ਦੇ ਲਈ ਖੜਦੇ ਆ, ਕਿਸੇ ਹੋਰ ਦੇ ਨਾਲ ਖੜਦੇ ਆ, ਕਿਸੇ ਹੋਰ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਆ। ਤੇ ਅੱਜ ਅਸੀਂ ਫਗਵਾੜੇ ਸ਼ਹਿਰ ਤੋਂ ਬਾਪੂ ਜੀ ਨੂੰ ਲੈ ਕੇ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹਨਾਂ ਦਾ ਜਿਹੜੇ ਪਹਿਲੇ ਕੱਪੜੇ ਪਾਏ ਹੋਏ ਸੀ, ਉਸ ਵੀ ਪਏ ਸੀ ਉਹਨਾਂ ਚੋਂ ਪਾਕਟ ਵਗੈਰਾ।